ਅੱਜ ਮੈਂ ਪੈਂਤੀ ਸੈਕਟਰ ਚੰਡੀਗੜ੍ਹ ਆਇਆ ਹੋਇਆ ਸੀ, ਤੁਹਾਨੂੰ ਮੈਂ ਬਰਗਰ ਸਿੰਘ ਦੀਆਂ ਕਰਤੂਤਾਂ ਦਿਖਾਉਣਾ। ਮੈਨੂੰ ਦੇਖ ਕੇ ਇੰਨਾ ਗੁੱਸਾ ਚੜਿਆ ਨਾ, ਆਹ ਦੇਖੋ ਤੁਸੀਂ ਮਾੜਾ ਜਿਹਾ। ਇਹ ਦੁਕਾਨ ਦਾ ਇਹਨੇ ਨਾਂ ਰੱਖਿਆ ਹੋਇਆ ਬਰਗਰ ਸਿੰਘ। ਪਹਿਲੀ ਗੱਲ ਤਾਂ ਇਹਨੂੰ ਪੁੱਛਣ ਵਾਲੀ ਆ ਵੀ ਤੈਨੂੰ ਸਿੰਘ ਸ਼ਬਦ ਦਾ ਮਤਲਬ ਨਹੀਂ ਪਤਾ। ਸੱਤ ਸਾਲ ਹੋ ਗਏ ਇਹਨੂੰ ਦੁਕਾਨ ਖੋਲੀ ਨੂੰ, ਅੱਜ ਤੱਕ ਸਾਡੇ ਲੋਕਾਂ ਨੇ ਅੱਜ ਤੱਕ ਇਹਦਾ ਵਿਰੋਧ ਨਹੀਂ ਕੀਤਾ। ਤੇ ਨਤੀਜਾ ਦੇਖ ਲਓ, ਨਾਲ ਤੰਬਾਕੂ ਦੀ ਦੁਕਾਨ ਹੈ, ਨਾਲ ਬਰਗਰ ਸਿੰਘ ਆਪਦੀ ਦੁਕਾਨ ਖੋਲੀ ਹੋਈ ਆ। ਪਹਿਲੀ ਗੱਲ ਤਾਂ ਇਹ ਤੰਬਾਕੂ ਦੀ ਦੁਕਾਨ ਦੇ ਨਾਲ ਦੁਕਾਨ ਖੋਲੀ ਆ, ਠੀਕ ਆ। ਜਿਹੜਾ ਆਪਾਂ ਸੱਤਾਂ ਸਾਲਾਂ ਤੋਂ ਬੋਲੇ ਨਹੀਂ, ਐਦੂੰ ਬਾਅਦ ਚੋਂ ਇਹਨੇ ਕੀ ਕਰਤੂਤ ਕੀਤੀ ਆ ਦੇਖ ਲਓ। ਲੋਗੋ ਲਾਤਾ ਵਿੱਚ ਸਰਦਾਰ ਦਾ ਤੇ ਪੀਲੇ ਰੰਗ ਦੀਆਂ ਲਾਤੀਆਂ ਮੁੱਛਾਂ, ਠੀਕ ਹੈ ਜੀ। ਇਹ ਸਾਰਾ ਕੁਝ ਤਾਂ ਕੀਤਾ ਇਹਨੇ ਕਿਉਂਕਿ ਸਾਡੇ ਲੋਕ ਚੁੱਪ ਆ। ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਆ ਮੈਨਿਊ ਦੇਖੋ ਤੁਸੀਂ, ਨਿੱਕੂ ਸਿੰਘ ਵੈਜ। ਪਹਿਲੀ ਗੱਲ ਤਾਂ ਇਹਨੂੰ ਪੁੱਛੋ ਵੀ ਸਿੰਘ ਸ਼ਬਦ ਦਾ ਤੈਨੂੰ ਮਤਲਬ ਨਹੀਂ ਪਤਾ ਵੀ ਮਤਲਬ ਕੀ ਆ। ਫੇਰ ਇਹਨੇ ਥੱਲੇ ਜੂਨੀਅਰ ਉੜਤਾ ਪੰਜਾਬ, ਠੀਕ ਹੈ ਜੀ। ਆ ਮਜ਼ਾਕ ਬਣਾਤਾ ਲੋਕੋ, ਮਜ਼ਾਕ ਪੰਜਾਬ ਦਾ ਵੀ ਤੇ ਸਿੰਘ ਸ਼ਬਦ ਦਾ ਵੀ। ਅੱਗੇ ਦੇਖੋ ਤੁਸੀਂ, ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਫੇਰ ਆ ਗਿਆ ਬੰਟੀ ਪਾਪੇ ਦਾ ਆਲੂ, ਆਹ ਦੇਖ ਲਓ, ਠੀਕ ਆ। ਫਿਰ ਉੜਦਾ ਪੰਜਾਬ ਦੋ ਪੁਆਇੰਟ ਜ਼ੀਰੋ। ਹੋਰ ਇਹਨੇ ਕੀ ਲਿਖਿਆ ਸੀ ਇੱਥੇ? ਹਾਂ, ਨਿੱਕੂ ਸਿੰਘ ਚਿਕਨ। ਆਹ ਦੇਖ ਲਓ ਲੈ, ਨਿੱਕੂ ਸਿੰਘ ਚਿਕਨ। ਤੇ ਮੈਨੂੰ ਹੁਣ ਤੁਸੀਂ ਆਏਂ ਦੱਸੋ ਵੀ ਹੁਣ ਇਹ ਬਰਗਰ ਪੀਜ਼ਿਆਂ ਦੇ ਪਿੱਛੇ ਸਿੰਘ ਸ਼ਬਦ ਲਾਉਣਗੇ? ਅੱਜ ਇਹਨੇ ਮੈਨਿਊ ਵਿੱਚ ਕਿਸੇ ਨਿੱਕੂ ਸਿੰਘ, ਚਿੰਟੂ ਸਿੰਘ, ਕੱਲ ਨੂੰ ਕੋਈ ਤੰਬਾਕੂ ਦੀ ਦੁਕਾਨ ਖੋਲੂ, ਉਹਦੇ ਪਿੱਛੇ ਵੀ ਸਿੰਘ ਲਾ ਦੂਗਾ। ਪਹਿਲੀ ਗੱਲ ਤਾਂ ਇਹ ਸੱਤ ਸਾਲ ਹੋ ਗਏ, ਕਿਸੇ ਨੇ ਕੋਈ ਐਕਸ਼ਨ ਲਿਆ ਕਿਉਂ ਨਹੀਂ, ਕਿਸੇ ਨੇ ਵਿਰੋਧ ਕਿਉਂ ਨਹੀਂ ਕੀਤਾ? ਮੈਂ ਤਾਂ ਸਾਡੇ ਲੋਕਾਂ ਦੀ ਸਮਝ ਨਹੀਂ ਆਉਂਦੀ। ਮੈਨੂੰ ਇੰਨਾ ਗੁੱਸਾ ਚੜਿਆ ਨਾ ਵੀ ਬਰਗਰ ਸਿੰਘ ਨਾਂ ਰੱਖਿਆ ਤੰਬਾਕੂ ਦੀ ਦੁਕਾਨ ਦੇ ਨਾਲ, ਠੀਕ ਆ, ਇਹਨੇ ਦੁਕਾਨ ਖੋਲੀ ਹੋਈ ਆ ਤੇ ਉੱਪਰ ਦੀ ਸਰਦਾਰ ਵਾਲਾ ਲੋਗੋ ਬਣਾ ਕੇ ਪੀਲੇ ਰੰਗ ਦੀਆਂ ਮੁੱਛਾਂ ਲਾਈਆਂ ਪਈਆਂ ਤੇ ਮੈਨਿਊ 'ਚ ਉੜਦਾ ਪੰਜਾਬ, ਜੂਨੀਅਰ ਪੰਜਾਬ, ਨਿੱਕੂ ਸਿੰਘ ਚਿਕਨ, ਹੈ ਨਿੱਕੂ ਸਿੰਘ ਬਰਗਰ। ਲੈ, ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘ ਸ਼ਬਦ ਸਾਨੂੰ ਵਰਤਿਆ ਆਪਦੇ ਨਾਂ ਦੇ ਪਿੱਛੇ ਲਾਉਣ ਨੂੰ। ਸਿੰਘ ਦਾ ਮਤਲਬ ਆ ਸ਼ੇਰ, ਵੀ ਸਵਾ ਲੱਖ ਸੇ ਏਕ ਲੜਾਊਂ। ਇਹਨਾਂ ਨੇ ਸਿੰਘ ਸ਼ਬਦ ਦਾ ਮਜ਼ਾਕ ਹੀ ਬਣਾ ਕੇ ਰੱਖਤਾ ਯਾਰ। ਤੇ ਮੇਰੀ ਇਹ ਵੀਡੀਓ ਮੈਂ ਸਾਰੀ ਸੰਗਤ ਅੱਗੇ ਬੇਨਤੀ ਕਰਦਾ ਵੀ ਸ਼ੇਅਰ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਜ਼ਰੂਰ ਪਹੁੰਚਦੀ ਕਰੋ, ਸਾਡੇ ਨਿਹੰਗ ਸਿੰਘਾਂ ਤੱਕ ਪਹੁੰਚਦੀ ਕਰੋ, ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਦੀ ਕਰੋ, ਤਾਂ ਕਿ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਉਹ ਲਿਆ ਜਾਵੇ। ਸਾਨੂੰ ਇਹਦੇ ਬਿਜ਼ਨਸ ਤੋਂ ਕੋਈ ਉਹ ਨਹੀਂ ਹੈਗਾ, ਬਿਜ਼ਨਸ ਕਰੇ ਅਗਲਾ, ਸਾਨੂੰ ਪ੍ਰੋਬਲਮ ਆ ਜਿਹੜਾ ਇਹਨੇ ਨਾਂ ਰੱਖਿਆ ਹੋਇਆ ਬਰਗਰ ਸਿੰਘ।
ਉੱਪਰ ਦੀ ਜਿਹੜਾ ਲੋਗੋ ਲਾਇਆ ਵਿੱਚ ਸਰਦਾਰ ਦਾ, ਆ ਤੁਸੀਂ ਦੇਖ ਲਓ, ਪੀਲੇ ਰੰਗ ਦੀਆਂ ਮੁੱਛਾਂ ਲਾਈਆਂ ਪਈਆਂ।
ਨਾਲ ਤੰਬਾਕੂ ਵਾਲੀ ਦੁਕਾਨ ਦਾ ਲੋਗੋ ਵੀ ਪੀਲਾ,
ਠੀਕ ਆ, ਨਾਲ ਨਾਲ ਤੰਬਾਕੂ ਵਾਲੀ ਦੁਕਾਨ,
ਉਹਦਾ ਵੀ ਪੀਲਾ ਲੋਗੋ।
ਅੱਜ ਮੇਰੇ ਨਾਲ ਬਾਈ ਸੀ, ਬਾਈ ਮੈਨੂੰ ਦੱਸਦਾ ਸੀ ਰੋਮੀ ਕਿੰਨੀਆਂ ਬਾਈ ਬ੍ਰਾਂਚਾਂ?
ਇੱਕ ਸੌ ਪਝੱਤਰ ਬ੍ਰਾਂਚਾਂ ਨੇ ਟੋਟਲ।
ਇੱਕ ਸੌ ਪਝੱਤਰ ਬ੍ਰਾਂਚਾਂ ਨੇ। ਅੱਜ ਬਰਗਰ ਸਿੰਘ ਨੇ ਰੱਖਿਆ ਨਾਂ ਨਿੱਕੂ ਸਿੰਘ ਹੈ। ਆ ਦੇਖੋ ਤੁਸੀਂ, ਆ ਮੈਂ ਤੁਹਾਨੂੰ ਦਿਖਾਇਆ ਜੂਨੀਅਰ ਉੜਦਾ ਪੰਜਾਬ। ਇਹਨੂੰ ਸਮਝਾਓ ਵੀ ਉੜਦਾ ਪੰਜਾਬ ਨਹੀਂ ਹੈ। ਪਹਿਲਾਂ ਤਾਂ ਆ ਕੌਣ ਆ ਜਿਹਨੇ ਰੱਖਿਆ ਨਾਮ, ਇਹਨੂੰ ਪੰਜਾਬ ਬਾਰੇ ਦੱਸੋ ਵੀ ਪੰਜਾਬ ਹੈ ਕੀ, ਠੀਕ ਆ ਨਾ? ਇਹਨਾਂ ਨੂੰ ਪਹਿਲਾਂ ਪੰਜਾਬ ਬਾਰੇ ਦੱਸੋ, ਇਹਨਾਂ ਨੂੰ ਪਹਿਲਾਂ ਸਿੰਘ ਸ਼ਬਦ ਬਾਰੇ। ਇਹ ਮੈਂ ਬਾਈ ਨੂੰ ਕਹਿਣਾ ਜਿਹੜਾ ਇਹ ਬ੍ਰਾਂਚ ਦਾ ਮਾਲਕ ਆ ਬਰਗਰ ਸਿੰਘ ਵਾਲਾ, ਵੀ ਪਹਿਲਾਂ ਸਿੰਘ ਸ਼ਬਦ ਬਾਰੇ ਪੜ੍ਹ ਵੀ ਸਿੰਘ ਸ਼ਬਦ ਹੈ ਕੀ। ਸਵਾ ਲੱਖ ਸੇ ਏਕ ਲੜਾਊ, ਉਹ ਹੁੰਦੇ ਨੇ ਸਿੰਘ, ਤੇ ਤੁਸੀਂ ਬਰਗਰਾਂ ਪਿੱਛੇ ਸਿੰਘ ਨਾਮ ਲਾਈ ਜਾਂਦੇ ਹੋ। ਉੱਪਰ ਦੀ ਤੁਸੀਂ ਸਰਦਾਰ ਵਾਲਾ ਲੋਗੋ ਲਾ ਕੇ ਤੁਸੀਂ ਜਲੂਸ ਕੱਢਣ ਤੇ ਲੱਗੇ ਹੋਏ ਹੋ। ਆ ਤੁਸੀਂ ਦੇਖੋ ਉਧਰ ਆਪਣਾ ਸਰਦਾਰ ਦਾ ਲੋਗੋ ਲਾਇਆ ਇਹਨਾਂ ਨੇ, ਮੁੱਛਾਂ ਪੀਲੀਆਂ ਰੱਖੀਆਂ, ਠੀਕ ਹੈ ਜੀ, ਤੇ ਨਾਲ ਆ ਜਿਹੜੀ ਤੰਬਾਕੂ ਦੀ ਦੁਕਾਨ ਆ ਇਹਦਾ ਲੋਗੋ ਵੀ ਪੀਲੇ ਰੰਗ ਦਾ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਸਰਦਾਰ ਤੇ ਤੰਬਾਕੂ ਦੇ ਵਿੱਚ ਕੋਈ ਫਰਕ ਨਹੀਂ ਹੈ? ਬਰਗਰ ਸਿੰਘ ਲੈ, ਮੈਂ ਤਾਂ ਸਮਝ ਨਹੀਂ ਆਉਂਦੀ ਯਾਰ ਵੀ ਸਾਡੇ ਲੋਕ ਬੋਲਦੇ ਕਿਉਂ ਨਹੀਂ ਹੈਗੇ। ਇੱਧਰ ਲੋਕੋ ਆ ਸ਼ਰਮ ਕਰ ਲੋ, ਸ਼ਰਮ ਕਰ ਲੋ। ਆ ਨਿੱਕੂ ਸਿੰਘ, ਠੀਕ ਆ, ਆ ਦੇਖ ਲਓ ਜੂਨੀਅਰ ਉੜਦਾ ਪੰਜਾਬ, ਪੰਜਾਬ ਨਹੀਂ ਪੰਜਾਬ, ਠੀਕ ਆ, ਨਿੱਕੂ ਸਿੰਘ ਚਿਕਨ। ਮਾੜੀ ਮੋਟੀ ਸ਼ਰਮ ਕਰ ਲੋ ਯਾਰ, ਜੇ ਅੱਜ ਵੀ ਨਾ ਬੋਲੇ ਨਾ, ਜੇ ਆਪਾਂ ਛੇ ਸਾਲ ਪਹਿਲਾਂ ਬੋਲੇ ਹੁੰਦੇ ਤਾਂ ਅੱਜ ਇਹ ਕਰਤੂਤਾਂ ਨਹੀਂ ਹੋਣੀਆਂ ਸੀ। ਜੇ ਆਪਾਂ ਹਜੇ ਵੀ ਨਾ ਬੋਲੇ ਫਿਰ ਅੱਗੇ ਦੇਖਿਓ ਤੁਸੀਂ ਕੀ ਕੁਛ ਹੁੰਦਾ। ਇਹ ਹੁਣ ਸਾਡੇ ਲੋਕਾਂ ਦੇ ਉੱਪਰ ਵੀ ਜੇ ਤਾਂ ਉਹ ਬੋਲਣਗੇ ਤਾਂ ਠੀਕ ਆ, ਨਹੀਂ ਭਾਈ ਦੇਖ ਲਓ ਤੁਸੀਂ ਐਂ ਜਲੂਸ ਕੱਢਣਗੇ ਥਾਂ ਥਾਂ ਤੇ। ਕੱਲ ਨੂੰ ਐਂ ਨਹੀਂ ਪਤਾ ਤੰਬਾਕੂ ਦੀ ਦੁਕਾਨ ਦੇ ਪਿੱਛੇ ਅਗਲਾ ਸਿੰਘ ਲਾ ਦੇਵੇ। ਸੋ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਕੱਲ ਨੂੰ ਕੋਈ ਕੇਕ ਵਾਲੀ ਦੁਕਾਨ ਹੋਊ, ਅਗਲਾ ਕੇਕ ਦੇ ਪਿੱਛੇ ਸਿੰਘ ਲਾ ਦੂ। ਕੱਲ ਨੂੰ ਕੋਈ ਮੋਮਸ ਵਾਲੀ ਦੁਕਾਨ ਹੋਊ, ਅਗਲਾ ਮੋਮਸ ਦੇ ਪਿੱਛੇ ਸਿੰਘ ਲਾ ਦੂ। ਠੀਕ ਆ ਨਾ? ਸਿੰਘ ਸ਼ਬਦ ਦਾ ਅਰਥ ਤੁਹਾਨੂੰ ਸਾਰਿਆਂ ਨੂੰ ਵੀ ਪਤਾ, ਜਿੰਨੇ ਸਰਦਾਰ ਬੰਦੇ ਆ, ਵੀ ਸਿੰਘ ਸ਼ਬਦ ਦਾ ਅਰਥ ਹੈ ਕੀ, ਠੀਕ ਆ ਨਾ? ਸੋ ਇਸ ਕਰਕੇ ਕੋਈ ਨਾ ਕੋਈ ਐਕਸ਼ਨ ਜ਼ਰੂਰ ਹੋਣਾ ਚਾਹੀਦਾ, ਜਾਂ ਇਹ ਦੁਕਾਨਾਂ ਵਾਲਿਆਂ ਨੂੰ ਚਾਹੀਦਾ ਗਾ ਵੀ ਬਰਗਰ ਸਿੰਘ ਤੋਂ ਜਿਹੜਾ ਨਾਮ ਆ ਉਹ ਚੇਂਜ ਕੀਤਾ ਜਾਵੇ। ਜਿਹੜਾ ਇਹਨਾਂ ਨੇ ਮੈਨਿਊ ਦੇ ਵਿੱਚ ਨਿੱਕੂ ਸਿੰਘ ਜੂਨੀਅਰ ਉੜਦਾ ਪੰਜਾਬ ਇਹੋ ਜਿਹਾ ਕੁਝ ਲਿਖਿਆ ਹੈਗਾ, ਆ ਮੈਨਿਊ ਦੇ ਉੱਪਰੋਂ ਵੀ ਜਿਹੜੇ ਨਾਮ ਆ ਉਹ ਜਲਦੀ ਤੋਂ ਜਲਦੀ ਹਟਾਏ ਜਾਣ।